ਬੀਬਾ ਜਿੱਤੂਗੀ।
ਅੱਛਾ।
ਸ਼ਰਤ ਰੱਖ ਲੈਣ ਕੋਈ। ਮੇਰੀ ਗਿਆਰਾਂ ਹਜ਼ਾਰ ਤਨਖਾਹ, ਮੈਂ ਇੱਕ ਮਹੀਨੇ ਤਨਖਾਹ ਦੀ ਸ਼ਰਤ ਲਾ ਸਕਦਾ, ਜ਼ਿਆਦਾ ਤਾਂ ਨਹੀਂ, ਗਰੀਬ ਬੰਦਾ ਮੈਂ।
ਅੱਛਾ ਅੱਛਾ, ਗਿਆਰਾਂ ਹਜ਼ਾਰ ਦੀ ਸ਼ਰਤ ਹੈ।
ਲਾ ਲਾ ਸਕਦਾ ਵੀ ਇਹ ਜਿੱਤੂਗੀ। ਅੱਗੇ ਜੇ ਅਠਾਰਾਂ ਸਤਾਰਾਂ ਚ ਜਿੱਤੀ ਹੈ ਕਿ ਪੱਚੀ ਛੱਬੀ ਤੇ ਜਿੱਤੂਗੀ, ਪੱਚੀ ਛੱਬੀ ਹਜ਼ਾਰ।
ਨਵੀਂ ਸਰਕਾਰ ਨੇ ਤਾਂ ਬੇੜਾ ਹੀ ਬਹਾਤਾ ਪੰਜਾਬ ਦਾ।
ਕਿਉਂ?
ਤੇ ਹੋਰ ਕੋਈ ਕੁਛ ਵੀ ਨਹੀਂ ਤੇ ਸਾਰਾ ਹੀ ਕੀਤਾ ਜਾਂ ਕੁਛ ਵੀ ਨਹੀਂ ਕੀਤਾ ਇਹਨਾਂ ਨੇ।
ਕੀ ਨੁਕਸਾਨ ਕਰਤਾ? ਕੀ ਕਰਨਾ ਚਾਹੀਦਾ ਸੀਗਾ?
ਸਾਡੇ ਤਾਂ ਆ ਕਣਕ ਵੀ ਆ ਬੰਦ ਕਰਤੀ ਸੀਗੀ, ਆ ਹੁਣ ਆਉਣ ਲੱਗੀ ਆ। ਇਹਨੇ ਸਾਡੇ ਤਾਂ ਕੁਛ ਵੀ ਨਹੀਂ ਕੀਤਾ ਸਾਰੀ ਪੰਜਾਬ 'ਚ ਹੀ।
ਹੂੰ
ਬਿਜਲੀ ਤਾਂ ਪਹਿਲਾਂ ਤੋਂ ਹੀ ਫਰੀ ਆ।
ਹੁਣ ਛੇ ਸੌ ਯੂਨਿਟ ਆਮ ਲੋਕਾਂ ਦੇ।
ਹੁਣ ਇਹ ਉਹਨੇ ਕੀਤੀ ਸੀ ਚੰਨੀ ਨੇ, ਚੰਨੀ ਨੇ ਕੀਤੀ ਸੀ ਕੁਛ, ਇਹਨਾਂ ਨੇ ਕਰਤੀ ਹੋਣੀ ਮਾੜੀ ਮੋਟੀ ਵਿੱਚ।
ਚਾਰ ਸੌ ਪਹਿਲਾਂ ਹੀ ਕਰੀ ਸੀਗੀ। ਚੰਨੀ ਤੋਂ ਬਾਅਦ ਵਧਾਤੀ ਇਹਨਾਂ ਨੇ। ਤੇ ਕਹਿੰਦੇ ਨੌਕਰੀ ਲੱਗ ਰਹੇ ਆ ਪੰਜਾਬ ਦੇ।
ਪੰਜਾਬ 'ਚ ਲੱਗ ਗਏ ਹੁਣ ਕਿਤੇ ਬਾਹਰ ਬੂਰ ਜਾ ਕੇ, ਸਾਡੇ ਬਾਹਰਲੇ ਪਿੰਡਾਂ 'ਚ, ਕਿਤੇ ਉੱਧਰਲੇ ਪਿੰਡਾਂ 'ਚ, ਸਾਡੇ ਤਾਂ ਲੱਗਿਆ ਨਹੀਂ ਇੱਧਰ ਨੇੜੇ ਨੇੜੇ ਪਿੰਡਾਂ 'ਚ।
ਬਾਹਰ ਕਿੱਥੇ? ਤੇ ਤੁਸੀਂ ਕਿਤੇ ਅਹ, ਸੁਖਬੀਰ ਸਿੰਘ ਬਾਦਲ ਜਾਂ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਮਿਲੇ ਹੋ?
ਅਸੀਂ ਰੋਜ਼ਾਨਾ ਹੀ ਮਿਲਦੇ ਹਾਂ, ਜੇ ਖੇਤ ਜਾ ਵੜਨਾ ਤਾਂ ਖੇਤ ਹੋਈਏ ਤਾਂ ਉੱਥੇ ਮਿਲਦੇ ਆ।
ਅੱਛਾ। ਤੇ ਸਿਕਿਉਰਿਟੀ ਵਾਲੇ ਨਹੀਂ ਕਹਿੰਦੇ ਵੀ ਭਾਈ ਪਾਸੇ ਹੋ ਕੇ ਬਹਿ?
ਨਾ, ਕੋਈ ਨਹੀਂ ਸਾਨੂੰ ਰੋਕਦਾ।
ਅੱਛਾ।
ਹਾਂ, ਤਾਂ ਸਿੱਧੇ ਜਾ ਕੇ ਅੰਦਰ ਵੜ ਜਾਈਦਾ, ਕੋਈ ਕੰਮ ਹੋਵੇ।
ਜੋ ਵੀ ਕੰਮ ਹੈ। ਅੱਛਾ।
ਪੁਰਾਣੀ ਝਾਤ ਮਾਰ ਕੇ ਅਕਾਲੀਆਂ ਨੇ ਵੱਧ ਕੰਮ ਕੀਤਾ।
ਤੇ ਉਹਨਾਂ ਸਮਾਂ ਵੀ ਬਹੁਤ ਹੋਇਆ ਸੀ।
ਹਾਂਜੀ, ਫਿਰ ਸਮਾਂ ਹੋ ਗਿਆ, ਹੁਣ ਕੋਈ ਕਿਹੜਾ ਨਵਾਂ ਬਦਲਾਅ ਆ ਗਿਆ, ਬਾਕੀ ਇਹਨਾਂ ਦੇ ਮੂੰਹ ਕੰਨੀ ਵੇਖੀ ਜਾਂਦੇ ਲੋਕ ਵੀ ਕਿਵੇਂ ਕੁਛ।
ਕਾਂਗਰਸ ਕਾਂਗਰਸ ਦੇ ਕੰਮ ਖਤਮ ਹੈ, ਕੋਈ ਕੰਮ ਨਹੀਂ।
ਨਾ ਜੀ, ਕਾਂਗਰਸ ਖਤਮ ਹੈ। ਹਾਂਜੀ, ਨਾ ਜੀ, ਮਤਲਬ
ਤੁਹਾਡੇ ਗਵਾਂਢ ਤਾਂ ਜ- ਉਹਨਾਂ ਦਾ ਪੰਜਾਬ ਪ੍ਰਧਾਨ ਆ ਰਾਜਾ ਵੜਿੰਗ।
ਨਾ ਜੀ, ਸਾਡੇ ਫਿਰ ਲੰਬੀ ਹਲਕੇ ਤੇ ਕੋਈ ਪ੍ਰਭਾਵ ਨਹੀਂ ਇਹਦਾ।
ਅੱਛਾ, ਵੜਿੰਗ ਸਾਹਿਬ ਦਾ।
ਹਾਂਜੀ, ਸਾਡੇ ਹਾਂ ਪੈਂਤੀ ਚਾਲੀ ਸਾਲ ਹੋ ਗਏ ਕਾਂਗਰਸ ਦਾ ਮਤਲਬ ਹੀ ਨਹੀਂ ਲੰਬੀ ਹਲਕੇ 'ਚ।
ਅੱਛਾ।
ਹਾਂਜੀ।
ਤੇ ਖੁੱਡੀਆਂ ਸਾਹਿਬ ਬਾਰੇ ਕਹਿੰਦੇ ਦਰਵੇਸ਼ ਬੰਦਾ ਇਹ।
ਨਾ ਜੀ, ਹੈ ਦਰਵੇਸ਼, ਪਰ ਐਂ ਵੀ ਹੁਣ ਇਹ ਨਵਾਂ ਬਣਿਆ ਤੇ ਠੀਕ ਹੈ ਜੇ ਕੰਮ ਹੋਈ ਜਾਂਦੇ, ਪਰ ਤੀਹ ਚਾਲੀ ਸਾਲ ਕੰਮ ਅਕਾਲੀਆਂ ਨਹੀਂ ਕੀਤਾ।
lakha sidhana ਵੀ ਚੋਣ ਲੜ ਰਿਹਾ।
ਨਾ ਜੀ, ਉਹ ਨਹੀਂ।
ਕਿਆ?
ਨਾ ਜੀ, ਉਹ ਤੋਂ ਕੀ ਕਰਾਉਣਾ ਜੀ, ਉਹ ਬ- ਬਕਾਊ ਬੰਦਾ, ਕਦੇ ਉੱਧਰ ਭੱਜ ਗਿਆ, ਕਦੇ ਉੱਧਰ ਭੱਜ ਗਿਆ, ਉਹਦਾ ਕੋਈ ਪ੍ਰਭਾਵ ਨਹੀਂ ਜੀ, ਦਸ ਪਰਸੈਂਟ ਵੀ ਨਹੀਂ ਸਾਡੇ ਪਿੰਡ 'ਚ।
ਕਿਆ? ਅੱਛਾ।
ਹਾਂਜੀ।
ਉਹ ਕਹਿੰਦਾ ਮੈਂ ਮਾਂ ਬੋਲੀ ਲਈ ਕੰਮ ਕੀਤਾ।
ਨਾ ਜੀ, ਨਾ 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 ਨਾ, ਪਹਿਲਾਂ ਉਹਦਾ ਵੇਖੀ ਇਤਿਹਾਸ ਫਰੋਲ ਗਏ ਤਾਂ ਬਹੁਤ।
ਉਹਦਾ ਵੈਸੇ ਮਾੜਾ ਬੰਦਾ ਚੰਗਾ ਨਹੀਂ ਹੋ ਸਕਦਾ।
ਹਾਂ, ਨਾ ਨਾ, ਨਹੀਂ ਹੋ ਸਕਦਾ ਜੀ, ਉਹਨੇ ਉਵੇਂ ਚੱਲਣਾ ਜੀ। ਹੁਣ ਜੇ ਆਪਾਂ ਸੌ ਕੰਮ ਗਲਤ ਕਰਕੇ ਪੰਜ ਆਖ ਕੇ ਮਗਰੋਂ ਮੈਂ ਜਮਾਂ ਸਹੀ ਕੀਤੇ ਆ, ਉਹ ਨਹੀਂ ਮੰਨੇ ਜਾਂਦੇ।
ਤੁਹਾਡੇ ਰਾਗ ਵਰਗੇ ਵੀ ਸੁਧਰ ਗਏ ਸੀ।
ਨਾ ਜੀ, ਉਹ ਮੈਂ ਤਾਂ ਆਦਾ ਨਹੀਂ ਹਾਂ, ਨਾਲੇ ਜਿਹੜੇ ਆ ਚੱਲੀ ਜਾਂਦੇ ਲੱਖੇ ਵਰਗੇ ਸੁਧਰਨਗੇ, ਇਹ ਚਾਰ ਦਿਨਾਂ ਨੂੰ ਹੋਰ ਸੀਟ ਤੇ ਜਾ ਖੜਾ ਹੋਊਗਾ।
ਅੱਛਾ
ਹਾਂਜੀ, ਇਹ ਲੋਕਾਂ ਨਾਲ ਵਿਸ਼ਵਾਸਘਾਤ ਕਰਦਾ।
ਅੱਛਾ।
ਹਾਂਜੀ, ਪਲੱਥ ਵਾਲਿਆਂ ਨੇ ਕਈ ਵਾਰਾਂ ਮੌਕਾ ਦਿੱਤਾ, ਉੱਥੋਂ ਛੱਡ ਕੇ ਹੁਣ ਬਠਿੰਡੇ ਤੇ ਆ ਗਿਆ, ਪਹਿਲਾਂ ਵੀ ਬਠਿੰਡੇ ਤੇ ਸੀ।
ਨਹੀਂ ਨਹੀਂ, ਭਲਾਤੋਂ ਇਹ ਮ- lakha sidhana ਤਾਂ ਨਹੀਂ ਖੜਾ, ਉਹ ਤਾਂ ਰਾਮਪੁਰੇ ਤੋਂ ਸੀਗਾ, ਪਹਿਲਾਂ ਮੌੜ ਸੀਗਾ।
ਨਾ ਜੀ, ਆ ਹਾਂ ਇਹਦੀ ਹਾਂ ਹਾਂ ਪਹਿਲਾਂ ਮੋੜ ਸੀ। ਨਹੀਂ ਜੀ, ਐਡਾ ਹੈ ਨਹੀਂ ਇਹਨਾਂ ਦਾ ਸਾਡੇ।
ਅੱਛਾ।
ਹਾਂਜੀ।
ਹਾਂਜੀ, ਠੀਕ ਹੋ ਜੀ? ਕੀ ਬਣਦਾ ਫਿਰ ਐਤਕੀ ਬਠਿੰਡਾ ਲੋਕ ਸਭਾ ਤੋਂ?
ਉਹ ਸਭ ਦੇਖੀ ਜਾਊ ਜੀ ਹੁਣ ਜਿਵੇਂ ਬਣੂਗਾ, ਲੋਕਾਂ ਦੇ ਸਾਹਮਣੇ ਹੀ ਹੈ।
ਕੀ ਰੁਝਾਨ ਕੀ ਹੈ?
ਜਾਣ ਹਜੇ ਭਖਿਆ ਨਹੀਂ ਚੋਣ, ਹਜੇ ਅੱਜ ਤਾਂ ਪਤਾ ਲੱਗੂਗਾ।
ਮਹੀਨਾ ਰਹਿ ਗਿਆ, ਹੁਣ ਦਿਨ ਤਾਂ ਗਿਣਤੀ ਦੇ ਆ ਗਏ।
ਕੋਈ ਆ ਹੀ ਨਹੀਂ ਰਿਹਾ ਨਾ ਹਜੇ, ਕੋਈ ਕੋਈ ਨਹੀਂ ਕੋਈ ਨਹੀਂ ਆ ਰਿਹਾ ਨਾ।
ਹੈਂ,
ਜੇ ਕੋਈ ਦੱਸੋ ਪਤਾ, ਕੋਈ ਆਊਗਾ ਤਾਂ ਫੇਰ ਹੀ ਕੋਈ ਦੱਸਾਂਗੇ।
ਨੇੜੇ ਪਿੰਡ ਬਾਦਲਾ ਪ੍ਰਭਾਵ ਪੈਂਦਾ, ਬਾਦਲ ਪਿੰਡ ਦਾ
ਇਹ ਤਾਂ ਪੈਣਾ ਹੀ ਹੈ ਜੀ,
ਗਵਾਂਢੀ ਦਾ ਪ੍ਰਭਾਵ ਪੈਂਦਾ ਹੈ।
ਹੈਗਾ ਹੈਗਾ ਜੀ ਇਹਦਾ ਇਹ ਫਿਰ ਇਹਨਾਂ ਦੀ ਸੀਟ ਹੈਗੀ ਪੱਕੀ ਹੈ, ਲੈ ਜਾਣਗੇ।
ਹੈਗਾ, ਲੈ ਜਾਣਗੇ।
ਹਾਂਜੀ,
ਤੇ ਖੁੱਡੀਆਂ ਸਾਹਿਬ ਵੀ ਬਹੁਤ ਜ਼ੋਰ ਲਾ ਰਹੇ ਆ,
ਖੁੱਡੀਆਂ ਦਾ ਜਿੰਨਾ ਉਹਨਾਂ ਦਾ ਹੈਗਾ ਉਹ ਵੀ ਉਨੀ ਉਹਨਾਂ ਦੀ ਵੀ ਹੈਗੀਆਂ।
lakha sidhana ਖੜਾ ਹੋਇਆ।
ਲੱਖੇ ਦਾ ਨਾ ਕੋਈ।
ਅੱਛਾ।
ਹਾਂਜੀ,
ਤੇ ਬੀਬਾ ਪਰਮਪਾਲ ਕੌਰ ਮਲੂਕਾ ਸਾਹਿਬ ਦੀ ਨੂੰਹ?
ਨਹੀਂ ਜੀ, ਉਹਨੂੰ ਜੋ ਪਹਿਲਾਂ ਨਵੇਂ ਬੰਦੇ ਆ ਨਾ, ਨਵੇਂ ਬੰਦਿਆਂ ਦਾ ਕੋਈ ਆਓ ਬੰਦਿਆਂ 'ਚ ਵਿਚਰਨਗੇ ਕੋਈ ਕੰਮ।
ਅਕਾਲੀ ਲੀਡਰ ਹੈਗੇ, ਉਹ ਫਰਕ ਪਊਗਾ? ਅਕਾਲੀ ਦਲ ਦੀ ਵੋਟ ਟੁੱਟੂਗੀ ਉਹਦੇ ਨਾਲ?
ਕਿਹਨਾਂ ਜੀ?
ਮਲੂਕਾ ਸਾਹਿਬ ਦੀ ਨੂੰਹ ਜੋ ਖੜੀ ਹੋਈ ਬੀਜੇਪੀ।
ਨਹੀਂ ਜੀ, ਉਹ ਪੇਂਡੂ ਵੋਟ ਨਹੀਂ ਟੁੱਟਦੀ ਇਹਨਾਂ ਦੀ।
ਅੱਛਾ,
ਹਾਂਜੀ, ਪਾਰਟੀ ਦੇ ਜਿਹੜਾ ਖੜਾ ਉਹ ਤਾਂ ਪਾਰਟੀ ਦੀ ਵੋਟ ਪੈਣੀ ਹੈ। ਉਹ ਨਹੀਂ ਨਹੀਂ ਪੈਂਦੀ।
ਉਹਦਾ ਫਰਕ ਨਹੀਂ ਪੈਂਦਾ।